ਇਹ ਵੀਰ ਜੀ ਆਪਣਾ ਭਰਾ ਜੇ ਜਿਵੇਂ ਆ ਰਿਹਾ ਸੀ ਚਮਿਆਰੀ ਤੋਂ, ਇਹ ਜਾ ਰਿਹਾ ਸੀ ਆਪਣੇ ਬੱਚੇ ਰਹਿਣ ਦੀਨਾ ਨਗਰ, ਤੇ ਰਾਸਤੇ ਜਿਵੇਂ ਇੱਥੇ ਪਹੁੰਚਿਆ ਤੇ ਗੱਡੀ ਦਾ ਟਾਇਰ ਫਟ ਗਿਆ ਜੀ। ਟਾਇਰ ਫਟਣ ਦਾ ਕਰਕੇ ਗੱਡੀ ਘੁੰਮ ਗਈ ਯਕਦਮ। ਨੁਕਸਾਨ ਚਲੋ ਗੱਡੀ ਦਾ ਤੇ ਬਹੁਤ ਜ਼ਿਆਦਾ ਹੈ, ਬਾਕੀ ਇਹਨਾਂ ਵੀ ਚਲੋ ਪਰਮਾਤਮਾ ਨੇ ਬੜੀ ਮਿਹਰ ਕੀਤੀ, ਆਪਣਾ ਬਚਾਅ ਵੀ ਦਾ। ਥੋੜੀ ਸੱਟ ਲੱਗੀ ਆ, ਪਰ ਫਿਰ ਵੀ ਬੜੇ ਰੱਖ ਲਈ ਮਾਲਕ ਨੇ, ਬਹੁਤ ਕਿਰਪਾ ਕੀਤੀ ਜੀ।
ਇਸ ਜਿਹੜਾ ਕਾਰ ਚਾਲਕ ਉਹ ਕਿੱਥੇ ਹੈ?
ਉਹ ਮੈਂ ਹਸਪਤਾਲ ਲੈ ਕੇ ਗਏ ਇਹਨੂੰ, ਇਹ ਫਤਿਹਗੜ੍ਹ ਸ਼ਾਇਦ।
ਉਹਦਾ ਵੈਸੇ ਬਚਾਅ ਹੈ?
ਹਾਂਜੀ, ਵੈਸੇ ਬਚਾ ਦਿਓ ਉਹਦਾ, ਮਾਮੂਲੀ ਸੱਟ, ਜ਼ਿਆਦਾ ਨਹੀਂ, ਪਰ ਫਿਰ ਵੀ ਬਹੁਤ ਜ਼ਿਆਦਾ ਬਚਾ ਲਿਆ।
ਕੀ ਨਾਂ ਕੀ ਸੀ ਉਹਦਾ?
ਮਨਦੀਪ ਸਿੰਘ ਦੇ ਨਾਲ।
ਹਾਂਜੀ, ਜਿਹੜੀ ਇਹ ਪਿੰਡ ਨਿੱਕੋਸਾਂ ਦੇ ਲਾਗੇ ਇੱਕ ਗੱਡੀ ਹਾਦਸਾਗ੍ਰਸਤ ਹੋਈ ਹੈ, ਕੀ ਮਾਮਲਾ ਕੀ ਹੋਇਆ ਜੀ?
ਹਾਂਜੀ, ਉਹ ਆਪਣੇ ਸਹੁਰੇ ਪਿੰਡ ਜਾਣ ਸੀ, ਮੈਨੂੰ ਲੈਣ ਲਈ ਪੇਕਿਆਂ ਤੋਂ ਲੈ ਲਈ ਜਾਣ ਦੇ ਸੀ, ਅਚਾਨਕ ਹੀ ਟਾਇਰ ਫਟਣ ਕਾਰਨ ਐਕਸੀਡੈਂਟ ਹੋ ਗਿਆ।
ਤੇ ਕਿਹੜਾ ਪਿੰਡ ਭਾਜੀ ਦਾ ਜਿਹੜੇ?
ਹਾਂਜੀ, ਚਮਿਆਰੀ ਪੱਕਾ ਸ਼ਹਿਰ ਅਜਨਾਲੇ ਲਾਗੇ।
ਅੱਛਾ, ਕੀ ਨਾਮ ਸੀ ਉਹਨਾਂ ਦਾ?
ਮਨਦੀਪ ਸਿੰਘ, ਸਨ of Manjeet Singh, Nagar Gurdaspur ਲਾਗੇ।
ਕਹਿਣ ਦਾ ਭਾਵ ਕਿ ਪੱਕੇ ਸ਼ਹਿਰ ਤੋਂ ਤੁਹਾਨੂੰ ਲੈ ਕੇ ਜਾ ਰਹੇ ਸੀ?
ਹਾਂਜੀ, ਦੀਨਾ ਨਗਰ ਲੈਣ ਜਾ ਰਹੇ ਸੀ।
ਕੀ ਇਹ ਹਾਦਸੇ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਅਚਾਨਕ ਟਾਇਰ ਫਟਣ ਦੇ ਕਾਰਨ ਹੀ ਹੋਈ ਹੈ।
ਅੱਛਾ, ਮਤਲਬ ਅੱਗੇ ਇਕੱਲੇ ਸੀ?
ਹਾਂਜੀ।
ਇਕੱਲੇ ਸੀ?
ਹਾਂਜੀ, ਇਕੱਲੇ ਸੀ, ਇਕੱਲੇ ਸੀ।
ਤੇ
ਉਹਨਾਂ ਦੇ ਸ਼ਾਇਦ ਹੁਣ ਦੇਖ ਕੇ ਪਤਾ ਲੱਗੇਗਾ ਕੀ ਮਾਹੌਲ ਹੈ। ਚੂਲੇ ਤੇ ਮਾੜੀ ਜਿਹੀ ਸੱਟ ਲੱਗੀ ਹੈ, ਚੁਕਲਾ ਜਿਹਾ ਉਤਰ ਗਿਆ ਹੈ।